ਕੀ ਦਸਮ ਪਾਤਸ਼ਾਹ ਦੇ ਟਾਈਮ ਔਰਤਾਂ ਨੂੰ ਪਾਹੁਲ ਦਿੱਤੀ ਗਈ ਸੀ ਜਾਂ ਦੇਣੀ ਚਾਹੀਦੀ ਹੈ? ਇਹਦਾ ਜਵਾਬ ਹੈ, ਬੁੱਢੇ ਦਲ ਦੇ ਵਿੱਚ ਤਾਂ ਇਹ ਨਿਯਮ ਸੀ ਕਿ ਪੁਰਸ਼ ਨੂੰ ਵੀ ਜਦੋਂ ਤੱਕ ਉਹ ਘੱਟੋ ਘੱਟ 12 ਸਾਲ, 13 ਸਾਲ ਨਾਲ ਨਾ ਰਹੇ ਬੁੱਢੇ ਦਲ 'ਚ, ਉਹਨੂੰ ਪਾਹੁਲ ਨਹੀਂ ਸੀ ਦਿੰਦੇ। 1920 ਦੇ ਵਿੱਚ ਨਾਮਧਾਰੀਆਂ ਨੇ ਸ਼ੁਰੂ ਕੀਤੀ ਸੀ ਔਰਤਾਂ ਨੂੰ ਪਾਹੁਲ ਦੇਣੀ, ਉਸ ਤੋਂ ਪਹਿਲਾਂ ਨਹੀਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਵਾਲ ਕਾਫੀ ਜ਼ਿਆਦਾ ਪੁੱਛਿਆ ਜਾਂਦਾ ਗਾ ਕਿ ਕੀ ਦਸਮ ਪਾਤਸ਼ਾਹ ਦੇ ਟਾਈਮ ਔਰਤਾਂ ਨੂੰ ਪਾਹੁਲ ਦਿੱਤੀ ਗਈ ਸੀ ਜਾਂ ਦੇਣੀ ਚਾਹੀਦੀ ਹੈ? ਇਹਦਾ ਜਵਾਬ ਹੈ ਨਹੀਂ, ਔਰਤਾਂ ਨੂੰ ਪਾਹੁਲ ਦੀ ਕੋਈ ਜ਼ਰੂਰਤ ਹੀ ਹੈ ਨਹੀਂ, ਕਿਉਂਕਿ ਪਾਹੁਲ ਇੱਕ ਪ੍ਰਕਿਰਿਆ ਆ, ਇਹ ਫੌਜ ਦੀ ਪ੍ਰਕਿਰਿਆ ਆ। ਦਸਮ ਪਾਤਸ਼ਾਹ ਨੇ ਗੁਰਸਿੱਖਾਂ ਨੂੰ ਖਾਲਸਾ ਫੌਜ ਸਾਜਿਆ ਸੀ, ਗੁਰਸਿੱਖ ਨਹੀਂ ਸੀ ਸਾਜੇ। ਗੁਰਸਿੱਖ ਕੋਈ ਵੀ ਬਣ ਸਕਦਾ, ਜਿਹੜਾ ਗੁਰਬਾਣੀ ਨੂੰ ਮੰਨਦਾ ਆ, ਗੁਰੂ ਦੀ ਗੱਲ ਮੰਨਦਾ ਆ, ਉਹ ਗੁਰਸਿੱਖ ਹੈ। ਜਿਹੜਾ ਅੱਗੇ ਉਸ ਗੁਰਸਿੱਖੀ ਨੂੰ ਅੱਗੇ ਵਧਾਉਣ ਵਾਸਤੇ ਜਿਹੜੀ ਉਹਦੀ ਵਿਚਾਰਧਾਰਾ ਹੈ ਗੁਰਸਿੱਖੀ ਦੀ, ਪ੍ਰਚਾਰ ਕਰਦਾ ਆ, ਜੇ ਕੋਈ ਰੋਕਦਾ ਆ ਪ੍ਰਚਾਰ ਕਰਨ ਤੋਂ, ਲੜਨ ਵਾਸਤੇ ਵੀ ਤਿਆਰ ਹੈ, ਉਹ ਫੌਜੀ ਹੈ, ਉਹ ਖਾਲਸਾ ਆ। ਮਤਲਬ ਕਿ ਇਹ ਕਹੋ ਖਾਲਸਾ ਫੌਜ ਆ, ਉਹ ਫੌਜ ਦਾ ਹਿੱਸਾ ਆ ਉਹ। ਤੇ ਪਾਹੁਲ ਫੌਜ ਵਾਸਤੇ ਸੀਗੀ, ਔਰਤਾਂ ਨੂੰ ਫੌਜ 'ਚ ਭਰਤੀ ਨਹੀਂ ਸੀ ਕਰਦੇ ਹੁੰਦੇ। ਇਹ ਜਿਹੜਾ ਪਾਹੁਲ ਦੀ ਪ੍ਰਕਿਰਿਆ ਆ, ਇਹ 1920 ਦੇ ਵਿੱਚ ਨਾਮਧਾਰੀਆਂ ਨੇ ਸ਼ੁਰੂ ਕੀਤੀ ਸੀ ਔਰਤਾਂ ਨੂੰ ਪਾਹੁਲ ਦੇਣੀ, ਉਸ ਤੋਂ ਪਹਿਲਾਂ ਨਹੀਂ ਸੀ। ਜਦੋਂ ਅਸੀਂ ਪਾਹੁਲ ਲੈਂਦੇ ਟਾਈਮ ਇਹ ਕਹਿੰਦੇ ਹਾਂ ਕਿ ਅੱਜ ਤੋਂ ਪਿਤਾ ਗੁਰੂ ਗੋਬਿੰਦ ਸਿੰਘ ਤੇ ਮਾਤਾ ਮਾਤਾ ਸਾਹਿਬ ਦੇਵਾ, ਤੇ ਉਹਦੇ ਬੱਚੇ ਹੋ ਗਏ। ਹੁਣ ਔਰਤ ਨੇ ਵੀ ਪਾਹੁਲ ਲਿੱਤੀ ਹੈ ਤੇ ਮਰਦ ਨੇ ਵੀ ਪਾਹੁਲ ਲਿੱਤੀ ਹੈ, ਦੋਨਾਂ ਦੇ ਮਾਤਾ ਪਿਤਾ ਇੱਕ ਨੇ, ਫਿਰ ਆਪਸ ਦੇ ਵਿੱਚ ਕੀ ਹੋਏ ਉਹ? ਇਸ ਕਰਕੇ ਵੀਰਾਂ ਵਾਸਤੇ ਪਾਹੁਲ ਸੀ। ਪਾਹੁਲ ਫੌਜ ਦੀ ਇੱਕ ਪ੍ਰਕਿਰਿਆ ਆ, ਔਰਤਾਂ ਨੂੰ ਪਾਹੁਲ ਨਹੀਂ ਸੀ ਦਿੰਦੇ ਹੁੰਦੇ। ਤੇ ਜਿਹੜੇ ਨਿਹੰਗ ਸਿੰਘ ਅੱਗੇ ਪਾਹੁਲ ਦੇ ਰਹੇ ਨੇ ਔਰਤਾਂ ਨੂੰ, ਜਾਂ ਤਾਂ ਜਾਣਦੇ ਨਹੀਂ ਉਹ, ਉਹਨਾਂ ਨੂੰ ਪਤਾ ਹੀ ਹੈ ਨਹੀਂ ਇਸ ਗੱਲ ਬਾਰੇ, ਇਸ ਵਿਚਾਰ ਬਾਰੇ ਪਤਾ ਹੀ ਨਹੀਂ, ਉਹ ਤਾਂ ਕਰ ਰਹੇ ਨੇ। ਬੁੱਢੇ ਦਲ ਦੇ ਵਿੱਚ ਤਾਂ ਇਹ ਨਿਯਮ ਸੀ ਕਿ ਪੁਰਸ਼ ਨੂੰ ਵੀ ਜਦੋਂ ਤੱਕ ਉਹ ਘੱਟੋ ਘੱਟ 12 ਸਾਲ, 13 ਸਾਲ ਨਾਲ ਨਾ ਰਹੇ ਬੁੱਢੇ ਦਲ 'ਚ, ਉਹਨੂੰ ਪਾਹੁਲ ਨਹੀਂ ਸੀ ਦਿੰਦੇ ਹੁੰਦੇ। ਇੰਨੇ ਸਾਲਾਂ ਦੇ ਵਿੱਚ ਜੇ ਵਿਅਕਤੀ ਕੱਚਾ ਹੁੰਦਾ ਸੀ, ਉਂਝ ਹੀ ਘਰੇ ਮੁੜ ਜਾਂਦਾ ਹੁੰਦਾ ਸੀ, ਆਉਂਦਾ ਹੀ ਨਹੀਂ ਸੀ ਹੁੰਦਾ। ਇਹੀ ਕਾਰਨ ਹੈ ਕਿ ਅੱਜ ਪਾਹੁਲ ਲੈ ਲੈਂਦੇ ਨੇ, ਨਾਲ ਦੀ ਨਾਲ ਛੱਡ ਦਿੰਦੇ ਨੇ। ਜਦੋਂ ਪਾਹੁਲ ਲੈ ਲਈ ਤਾਂ ਸਿਰ ਗੁਰੂ ਦਾ ਹੋ ਗਿਆ।
ਉਹ ਆਪਣੀ ਮਨਮਰਜ਼ੀ ਕਰ ਹੀ ਨਹੀਂ ਸਕਦਾ। ਇਹ ਫੌਜ ਦੀ ਪ੍ਰਕਿਰਿਆ ਆ। ਹੁਣ ਇਸ 'ਤੇ ਅੱਗੇ ਇਹ ਸਵਾਲ ਆਊਗਾ ਕਿ ਔਰਤਾਂ ਸ਼੍ਰੀ ਸਾਹਿਬ 'ਤੇ ਦਸਤਾਰ ਕਿਉਂ ਸਜਾਉਂਦੀਆਂ ਨੇ? ਔਰਤਾਂ ਸ਼੍ਰੀ ਸਾਹਿਬ ਸ਼ਸਤਰ ਵਜੋਂ ਕੋਲ ਰੱਖਦੀਆਂ ਨੇ, ਪੁਰਸ਼ ਵੀ ਸ਼ਸਤਰ ਵਜੋਂ ਕੋਲ ਰੱਖਦੇ ਨੇ ਆਪਣੀ ਰੱਖਿਆ ਲਈ, ਸਵੈ ਦੀ ਰੱਖਿਆ ਲਈ ਸ਼ਸਤਰ ਕੋਲ ਰੱਖਿਆ ਜਾਂਦਾ ਹੈਗਾ। ਅਤੇ ਜਦੋਂ ਸਿੰਘਾਂ ਦੀ ਫੌਜ ਘੱਟ ਸੀ, ਫੌਜ ਦੀ ਗਿਣਤੀ ਘੱਟ ਸੀ, ਜਿਹੜੀਆਂ ਸਿੰਘਾਂ ਦੇ ਪਰਿਵਾਰ ਦੇ ਵਿੱਚ ਔਰਤਾਂ ਸੀ, ਉਹਨਾਂ ਨੇ ਉਦੋਂ ਆਪਣੀ ਰਾਖੀ ਦੇ ਲਈ ਕਿਰਪਾਨ ਸ਼ਸਤਰ ਵਜੋਂ ਕੋਲ ਰੱਖਣੀ ਸ਼ੁਰੂ ਕੀਤੀ ਸੀ। ਸਿੰਘ ਤਾਂ ਜੰਗਲਾਂ 'ਚ ਰਹਿੰਦੇ ਹੁੰਦੇ ਸੀ, ਗੱਡੇ ਹੀ ਉਹਨਾਂ ਦੇ ਘਰ ਸੀ। ਜਿਹੜੀਆਂ ਘਰੇ ਰਹਿੰਦੀਆਂ ਹੁੰਦੀਆਂ ਸੀ ਬੀਬੀਆਂ, ਉਹ ਸ਼ਸਤਰ ਕੋਲ ਰੱਖਦੀਆਂ ਸੀ। ਸਿੰਘ ਕਿਸੇ ਪਾਸੇ ਜਾਂਦੇ ਸੀ ਤਾਂ ਔਰਤਾਂ ਜਿਹੜੀਆਂ ਗੱਡਿਆਂ 'ਤੇ ਨਾਲ ਸੀ, ਉਹ ਸ਼ਸਤਰ ਵਜੋਂ ਕੋਲ ਰੱਖਦੀਆਂ ਸੀ। ਅਤੇ ਦਸਤਾਰ ਸਜਾਉਂਦੇ ਸੀ ਇਸ ਕਰਕੇ ਕਿਉਂਕਿ ਦਸਤਾਰ ਬੰਨ੍ਹੀ ਦਾ ਭੁਲੇਖਾ ਪੁਰਸ਼ ਦਾ ਪਾਉਂਦੀ ਹੈ ਦਸਤਾਰ। ਇਹ ਲੱਗਦਾ ਪੁਰਸ਼ ਨੇ। ਬੰਦੇ ਦਾ ਡਰ, ਮਰਦ ਦਾ ਡਰ ਜ਼ਿਆਦਾ ਹੁੰਦਾ ਆ ਔਰਤ ਦੇ ਡਰ ਤੋਂ। ਉਹਨਾਂ ਦੀ ਫੌਜ ਜ਼ਿਆਦਾ ਹੋਣ ਕਰਕੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਉਂਦੇ ਸੀ, ਲੜਕਿਆਂ ਦੇ ਵੀ ਦਸਤਾਰਾਂ ਸਜਾਉਂਦੇ ਹੁੰਦੇ ਸੀ। ਉਹਨਾਂ ਨੂੰ ਲੱਗਦਾ ਸੀ ਕਿ ਸਾਰੇ ਪੁਰਸ਼ ਨੇ, ਐਡੀ ਫੌਜ ਹੈ ਇਹਨਾਂ ਦੀ। ਇਹ ਇੱਕ ਯੁੱਧ ਨੀਤੀ ਹੁੰਦੀ ਹੈ, ਰਣਨੀਤੀ ਹੁੰਦੀ ਹੈ ਉਸ ਟਾਈਮ ਦੀ, ਉਹ ਵਰਤੀ ਗਈ ਸੀ ਉਦੋਂ। ਪਰ ਅੱਜ ਜੋ ਸਮਾਂ ਚੱਲ ਰਿਹਾ, ਇਹਦੇ ਵਿੱਚ ਸਿਰਫ ਫੈਸ਼ਨ ਵਾਸਤੇ ਦਸਤਾਰ ਬੰਨ੍ਹ ਲੈਂਦੇ ਨੇ, ਸਜਾ ਲੈਂਦੇ ਨੇ। ਉਹ ਸਿਰਫ ਫੈਸ਼ਨ ਬਣ ਕੇ ਰਹਿ ਗਿਆ। ਉਹ ਤੋਂ ਮਗਰੋਂ ਕੀ ਹੁੰਦਾ, ਪਿੱਛੋਂ ਕੀ ਹੁੰਦਾ, ਸਭ ਨੂੰ ਪਤਾ ਹੀ ਹੈ। ਇੰਸਟਾਗ੍ਰਾਮ 'ਤੇ, ਯੂਟਿਊਬ 'ਤੇ ਵੀਡੀਓ ਪਾਉਣ ਵਾਸਤੇ, ਫੇਮ ਲੈਣ ਵਾਸਤੇ ਦਮਾਲੇ ਦਾ ਯੂਜ਼ ਹੋ ਰਿਹਾ ਅੱਜ ਕੱਲ੍ਹ। ਸਜਾ ਲੈਂਦੇ ਨੇ, ਕੁੜੀਆਂ ਸਜਾ ਲੈਂਦੀਆਂ ਨੇ, ਉਹ ਫੈਸ਼ਨ ਦੇ ਤੌਰ 'ਤੇ ਹੈ। ਕਹਿੰਦੇ ਨੇ ਸਿੱਖੀ ਪ੍ਰਮੋਟ ਕਰਦੇ। ਇਹੋ ਜਿਹੀ ਸਿੱਖੀ ਪ੍ਰਮੋਟ ਕਰਕੇ ਕੀ ਲੈਣਾ? ਇਹੋ ਜਿਹੀ ਸਿੱਖੀ ਪ੍ਰਮੋਟ ਕਰਾ ਕੇ ਕੀ ਲੈਣਾ? ਦੱਸੋ ਕੀ ਮਿਲਦਾ? ਇਹ ਤਾਂ ਬਦਨਾਮੀ ਜ਼ਿਆਦਾ ਹੈ। ਉਹ ਤੋਂ ਬਾਅਦ ਜਦੋਂ ਲਾਹ ਕੇ ਜਿਹੜੇ ਲੱਛਣ ਕਰਦੇ ਨੇ, ਉਹ ਕੀ ਸਿੱਖੀ ਵਾਲੇ ਲੱਛਣ ਹੈਗੇ ਨੇ? ਇਹ ਸਿੱਖੀ ਵਾਲੇ ਲੱਛਣ ਨਹੀਂ ਹੈਗੇ, ਸਿੱਖੀ ਨੂੰ ਖਤਮ ਕਰਨ ਵਾਲੇ ਲੱਛਣ ਨੇ। ਸਜਾਉਣਾ ਕਿਸੇ ਨੇ ਸਜਾਵੇ, ਪਰ ਪਹਿਲਾਂ ਗੁਰੂ ਦਾ ਹੁਕਮ ਕੀ ਹੈ, ਗੁਰੂ ਦੀ ਆਗਿਆ ਕੀ ਹੈ, ਗੁਰਬਾਣੀ ਕੀ ਕਹਿੰਦੀ ਹੈ, ਇਹ ਵੀ ਮੰਨਣਾ ਚਾਹੀਦਾ। ਤਾਂ ਲਾਭ ਹੈ, ਨਹੀਂ ਕੋਈ ਲਾਭ ਨਹੀਂ ਇਹਦਾ। ਨਹੀਂ ਇਹ ਭੇਖ ਹੈ। ਭੇਖ ਦਿਖਾਇਓ ਜਗਤ ਕੋ, ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ, ਬਾਸ ਨਰਕ ਮੋ ਲੀਨ। ਇਹ ਵੀ ਗੱਲ ਨਾਲ ਹੈ।
ਇਹ ਵੀ ਨਾਲ ਹੀ ਚੱਲਣਾ, ਇਹ ਵੀ ਗੁਰੂ ਦਾ ਹੀ ਹੁਕਮ ਹੈ, ਇਹ ਕਿਹੜਾ ਕਿਸੇ ਹੋਰ ਦਾ ਕੋਲੋਂ ਹੈ। ਸੋ ਇਸ ਕਰਕੇ ਜਥੇਬੰਦੀਆਂ ਨੂੰ ਵੀ ਕੁਛ ਸੋਚਣਾ ਚਾਹੀਦਾ, ਵਿਚਾਰ ਕਰਨੀ ਚਾਹੀਦੀ ਹੈ ਇਸ ਵਿਸ਼ੇ 'ਤੇ। ਰੋਕ ਲਾਈ ਜਾਵੇ ਇਸ ਚੀਜ਼ 'ਤੇ, ਤੇ ਲਾਈ ਜਾਣੀ ਵੀ ਚਾਹੀਦੀ ਹੈ, ਜ਼ਰੂਰੀ ਹੈ। ਅੱਜ ਇਸ ਚੀਜ਼ ਦੀ ਲੋੜ ਹੈ, ਜ਼ਰੂਰਤ ਹੈ। ਤੇ ਇਹ ਕੰਮ ਜਥੇਬੰਦੀਆਂ ਹੀ ਕਰ ਸਕਦੀਆਂ ਨੇ। ਜਿਨ੍ਹਾਂ ਕੋਲੇ ਤਖਤਾਂ 'ਤੇ ਡਿਊਟੀਆਂ ਨੇ, ਉਹਨਾਂ ਨੇ ਇਹ ਕੁਛ ਨਹੀਂ ਕਰਨਾ, ਉਹਨਾਂ ਨੂੰ ਨਾ ਲੋੜ ਹੈ ਨਾ ਜ਼ਰੂਰਤ ਹੈ। ਉਹ ਸਿਰਫ ਗੋਲਕਾਂ ਤੱਕ ਸੀਮਤ ਨੇ, ਗੋਲਕਾਂ ਤੱਕ ਮਤਲਬ ਹੈ ਉਹਨਾਂ ਨੂੰ, ਸਿੱਖੀ ਤੱਕ ਕੋਈ ਲੈਣਾ ਦੇਣਾ ਨਹੀਂ ਹੈਗਾ। ਸਿੱਖੀ ਤੱਕ ਲੈਣਾ ਦੇਣਾ ਹੁੰਦਾ ਤਾਂ ਹੁਣ ਤੱਕ ਸੁਧਾਰ ਕੀਤਾ ਹੁੰਦਾ ਇਹਦੇ ਵਿੱਚ। ਕੋਈ ਨਹੀਂ ਬੋਲ ਰਿਹਾ ਇਸ ਵਿਸ਼ੇ 'ਤੇ, ਬੋਲਣਾ ਚਾਹੀਦਾ ਹੈ, ਜ਼ਰੂਰੀ ਹੈ। ਇਹ ਸਿੱਖੀ ਦਾ ਘਾਣ ਜ਼ਿਆਦਾ ਹੋ ਰਿਹਾ, ਸਿੱਖੀ ਦਾ ਪ੍ਰਚਾਰ ਘੱਟ ਹੋ ਰਿਹਾ, ਜੋ ਇਹ ਸਾਰਾ ਕੁਝ ਚੱਲ ਰਿਹਾ। ਗੁਰੂ ਸਾਹਿਬ ਦਾ ਹੀ ਹੁਕਮ ਹੈ, ਸੱਚ ਸੁਣਾਇਸੀ ਸੱਚ ਕੀ ਵੇਲਾ। ਵੇਲੇ ਸਿਰ ਸੁਣਾਇਆ ਗਿਆ ਸੱਚ ਹੀ ਸੱਚ ਹੁੰਦਾ। ਵੇਲਾ ਨਿਕਲੇ ਤੋਂ ਬੋਲਿਆ ਗਿਆ ਸੱਚ ਝੂਠ ਬਰਾਬਰ ਹੀ ਹੁੰਦਾ। ਉਹ ਤੋਂ ਬਾਅਦ ਕੋਈ ਲਾਭ ਨਹੀਂ ਹੁੰਦਾ ਉਹਦਾ, ਬੋਲੇ ਤੇ ਭਾਵੇਂ ਨਾ ਬੋਲੇ। ਦਸਤਾਰ ਪੰਜਾਂ ਕਕਾਰਾਂ ਦੇ ਵਿੱਚੋਂ ਇੱਕ ਕਕਾਰ ਹੈ। ਇਹ ਗੱਲ ਸਿੱਖਾਂ ਨੂੰ ਸ਼ਾਇਦ ਨਾ ਪਤਾ ਹੋਵੇ। ਪੰਜ ਕਕਾਰ ਨੇ, ਉਹਨਾਂ ਵਿੱਚੋਂ ਇੱਕ ਦਸਤਾਰ ਹੈ, ਪਰ ਸਿੱਖਾਂ ਨੂੰ ਇਹ ਗੱਲ ਨਹੀਂ ਪਤਾ। ਸਿੱਖ ਕਹਿੰਦੇ ਨੇ ਪੰਜ ਕਕਾਰ ਕਿਹੜੇ ਨੇ? ਕਛਹਿਰਾ, ਕੜਾ, ਕਿਰਪਾਨ, ਕੰਘਾ ਤੇ ਕੇਸ। ਪੰਜਵਾਂ ਕਕਾਰ ਕੇਸਾਂ ਨੂੰ ਮੰਨਦੇ ਨੇ। ਕੇਸ ਪੰਜਵਾਂ ਕਕਾਰ ਨਹੀਂ ਹੁੰਦੇ। ਕੇਸ ਤੇ ਪਿੱਛੇ ਰੱਖੇ ਹੋਏ ਸੀ, ਭਗਤਾਂ ਦੇ ਕੇਸ ਨੇ, ਨੌ ਪਾਤਸ਼ਾਹੀਆਂ ਹੋਈਆਂ ਨੇ, ਉਹਨਾਂ ਦੇ ਸਾਰਿਆਂ ਦੇ ਕੇਸ ਨੇ। ਵੀ ਜੋ ਗੁਰੂ ਨੇ ਦਿੱਤਾ ਉਹ ਕੀ ਹੈ? ਗੁਰੂ ਨੇ ਤਾਂ ਪੰਜ ਕਕਾਰ ਦਿੱਤੇ ਸੀ। ਪੰਜਵਾਂ ਕਕਾਰ ਕੇਸ ਨਹੀਂ ਹੈਗੇ, ਪੰਜਵਾਂ ਕਕਾਰ ਕੇਸਕੀ ਹੈ, ਨੀਲੀ ਕੇਸਕੀ। ਤੇ ਗੁਰੂ ਨਾਨਕ ਦੇਵ ਜੀ ਨੇ ਜਦੋਂ ਗੁਰੂ ਅੰਗਦ ਦੇਵ ਜੀ ਨੂੰ ਜ਼ਿੰਮੇਵਾਰੀ ਲਾਈ ਹੈ ਤਾਂ ਉਦੋਂ ਦਸਤਾਰ ਦਿੱਤੀ ਸੀ। ਪਹਿਲਾ ਕਕਾਰ ਗੁਰੂ ਨਾਨਕ ਪਾਤਸ਼ਾਹ ਤੋਂ ਮਿਲਿਆ ਆ, ਦੂਜਾ ਕਕਾਰ ਮਿਲਿਆ ਆ ਛੇਵੇਂ ਪਾਤਸ਼ਾਹ ਤੋਂ, ਸ਼੍ਰੀ ਸਾਹਿਬ। ਤਿੰਨ ਕਕਾਰ ਦਸਮ ਪਾਤਸ਼ਾਹ ਨੇ ਲਾਗੂ ਕੀਤੇ ਨੇ, ਕੜਾ, ਕਛਹਿਰਾ ਤੇ ਕੰਘਾ।
ਤਿੰਨ ਕਕਾਰ ਦਸਮ ਪਾਤਸ਼ਾਹ ਤੋਂ ਆਏ ਨੇ। ਦਸਤਾਰ ਜ਼ਿੰਮੇਵਾਰੀ ਦੀ ਨਿਸ਼ਾਨੀ ਹੈ, ਜ਼ਿੰਮੇਵਾਰੀ ਦਾ ਪ੍ਰਤੀਕ ਹੈ। ਅੱਜ ਵੀ ਜਦੋਂ ਕਿਸੇ ਦਾ ਪਿਓ ਗੁਜ਼ਰਦਾ ਨਾ, ਤਾਂ ਲੜਕੇ ਦੀ ਦਸਤਾਰਬੰਦੀ ਕਰਦੇ ਨੇ। ਦਸਤਾਰਬੰਦੀ ਦਾ ਮਤਲਬ ਕੀ ਹੈ ਕਿ ਅੱਜ ਤੋਂ ਬਾਅਦ ਘਰ ਦੀ ਜ਼ਿੰਮੇਵਾਰੀ ਭਾਈ ਤੇਰੇ ਸਿਰ ਹੈ, ਤੇਰਾ ਪਿਓ ਨਹੀਂ ਰਿਹਾ, ਅੱਜ ਤੋਂ ਬਾਅਦ ਜ਼ਿੰਮੇਵਾਰੀ ਤੇਰੀ ਹੈ। ਉਹਦੇ ਦਸਤਾਰਬੰਦੀ ਕਰਦੇ ਨੇ। ਇਹੀ ਦਸਤਾਰਬੰਦੀ ਇੱਧਰ ਚੱਲਦੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਭਾਈ ਲਹਿਣਾ ਜੀ ਦੀ ਜ਼ਿੰਮੇਵਾਰੀ ਲਾਈ, ਉਹਨਾਂ ਨੂੰ ਗੁਰੂ ਅੰਗਦ ਬਣਾਇਆ। ਅੱਜ ਤੋਂ ਬਾਅਦ ਪ੍ਰਚਾਰ ਦੀ ਜ਼ਿੰਮੇਵਾਰੀ ਤੁਹਾਡੀ ਹੈ। ਇਹ ਇੱਦਾਂ ਹੀ ਚੱਲਦਾ ਰਿਹਾ। ਦਸਮ ਪਾਤਸ਼ਾਹ ਨੇ ਪੰਜਾਂ ਸਿੰਘਾਂ ਦੀ ਜ਼ਿੰਮੇਵਾਰੀ ਲਾਈ, ਜਿਨ੍ਹਾਂ ਨੂੰ ਅੱਜ ਅਸੀਂ ਪੰਜ ਪਿਆਰੇ ਕਹਿੰਦੇ ਹਾਂ, ਦਇਆ ਸਿੰਘ ਜੀ, ਧਰਮ ਸਿੰਘ ਜੀ, ਪੰਜ ਪਿਆਰੇ। ਉਹਨਾਂ ਨੂੰ ਦਸਤਾਰਬੰਦੀ ਕੀਤੀ ਸੀ। ਉਹ ਪੰਜਵਾਂ ਕਕਾਰ ਕੇਸਕੀ ਹੈ, ਨੀਲੇ ਰੰਗ ਦੀ ਕੇਸਕੀ ਸਜਾਉਣੀ ਕੇਸਾਂ ਦੇ ਵਿੱਚ। ਉੱਤੇ ਤੁਸੀਂ ਦਸਤਾਰ ਜਿਹੜੀ ਮਰਜ਼ੀ ਸਜਾ ਲਓ, ਵੱਡੀ ਦਸਤਾਰ ਜਿਹੜੀ ਮਰਜ਼ੀ ਸਜਾ ਲਓ। ਇਹ ਗੱਲਾਂ ਸਮਝਣ ਦੀਆਂ ਤੇ ਵਿਚਾਰਨ ਦਾ ਵਿਸ਼ਾ ਨੇ, ਵਿਚਾਰਨੀਆਂ ਪੈਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।